ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਖਤਰਨਾਕ ਹੁੰਦਾ ਹੈ ਸਾਡੇ ਸੁਪਨਿਆਂ ਦਾ ਮਰ ਜਾਣਾ। ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਪੰਜਾਬ ਕੰਪਿਊਟਰ ਅਧਿਆਪਕਾਂ ਨੂੰ ਛੇਵੇਂ ਪੇ ਕਮਿਸ਼ਨ ਅਤੇ ਸੀ ਐਸ ਆਰ ਲਾਭਾਂ ਸਮੇਤ ਸਿੱਖਿਆ ਵਿਭਾਗ ਵਿੱਚ ਸ਼ਿਫਟ ਕਰੋ। ਆਹ ਧਰਨਾ ਮਾਰ ਕੇ ਬੈਠੇ ਵੀਰ ਮੇਰੇ, ਮੇਰਾ ਖਿਆਲ ਵੀ ਪੰਜ ਸੱਤ ਦਿਨ ਹੋ ਗਏ ਤੇ ਦਸ ਤਰੀਕ ਤੱਕ ਪਿੱਟ ਸਿਆਪਾ ਕਰਨ ਦੇ ਪੰਜਾਬ ਸਰਕਾਰ ਦਾ। ਤੇ ਬਾਬਾ ਜੀ ਇੱਥੋਂ ਪੁੱਛਣ ਡਏ ਮੈਨੂੰ ਤੇ ਉਹਨਾਂ ਨੂੰ ਜਦੋਂ ਮੈਟਰ ਦਾ ਪਤਾ ਲੱਗੇ, ਆਓ ਬਾਬਾ ਜੀ, ਬਾਬਾ ਅਮਰ ਸਿੰਘ ਜੀ ਅਖੰਡ ਕੀਰਤਨੀ ਜਥੇ ਦੇ ਬਾਬੇ, ਉਹਨਾਂ ਦੇ ਵਿਚਾਰ ਸੁਣਦੇ। ਬਾਬਾ ਜੀ ਕੀ ਕਹਿਣਾ ਜੇ ਪੰਜਾਬ ਦੇ ਭਵਿੱਖ ਬਾਰੇ? ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਬੇਨਤੀ ਹੈ ਕਿ ਪਹਿਲਾ ਗੁਰੂ ਮਾਂ ਹੁੰਦੀ ਆ, ਦੂਜਾ ਗੁਰੂ ਅਧਿਆਪਕ ਹੁੰਦਾ ਹੈ। ਤੇ ਇਹਨਾਂ ਸਰਕਾਰਾਂ ਨੇ ਜੇ ਅਧਿਆਪਕਾਂ ਨੂੰ ਸੜਕਾਂ ਤੇ ਰੋਲਤਾ, ਤੰਬੂ ਲਾ ਕੇ ਬੈਠਣ ਵਾਸਤੇ ਮਜਬੂਰ ਕਰਤਾ, ਤੇ ਆਉਣ ਵਾਲਾ ਭਵਿੱਖ ਕੀ ਹੋਊਗਾ? ਇਹਨਾਂ ਨੇ ਇੰਨੀਆਂ ਕੋਝੀਆਂ ਹਰਕਤਾਂ ਕਰ ਰਹੇ ਨੇ ਜਿਹੜੀਆਂ ਕਿ ਬਰਦਾਸ਼ਤ ਕਰਨ ਤੋਂ ਪਾਸੇ ਆ। ਤੇ ਇਹਨਾਂ ਨੂੰ, ਇਹ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਹਾਲਾਤਾਂ ਨੂੰ ਸੁਧਾਰਦੇ ਹੋਏ ਇਹਨਾਂ ਦੀ ਜੋ ਮੰਗਾਂ ਮੰਗੀਆਂ ਤੇ ਦੱਸੀਆਂ ਦੀਆਂ ਤੁਹਾਨੂੰ, ਉਹ ਪੂਰੀਆਂ ਕੀਤੀਆਂ ਜਾਣ ਤੇ ਇਹਨਾਂ ਨੂੰ ਮਜਬੂਰ ਨਾ ਕੀਤਾ ਜਾਵੇ ਅਗਲਾ ਸਟੈਪ ਲੈਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਇਹ ਲੋਟੂ ਸਰਕਾਰ ਮੁਰਦਾਬਾਦ, ਇਹ ਵਾਅਦਿਆਂ ਤੋਂ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ, ਸਾਡਾ ਏਕਾ ਜਿੰਦਾਬਾਦ, ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਜਿੰਦਾਬਾਦ।
ਸੋ ਸੋ ਅਸੀਂ ਇਹਨਾਂ ਨੂੰ ਸ਼ੁਭ ਇੱਛਾਵਾਂ ਹੀ ਦੇ ਸਕਦੇ ਦੇ ਸਕਦੇ ਹਾਂ ਕਿ ਪੰਜਾਬ ਦੀ ਮਾਨ ਸਰਕਾਰ, ਪੰਜਾਬ ਦੇ ਇੱਕ ਬੰਨੇ ਅਸੀਂ ਮਾਈਗ੍ਰੇਸ਼ਨ ਨੂੰ ਰੋਕਣਾ ਚਾਹੁੰਦੇ ਹਾਂ ਤੇ ਚਾਹੁੰਦੇ ਹਾਂ ਰਿਵਰਸ ਮਾਈਗ੍ਰੇਸ਼ਨ ਹੀ ਹੋਵੇ, ਪੰਜਾਬ ਉੱਜੜੇ ਇਹਨਾਂ ਦਾ, ਪੰਜਾਬ ਦਾ ਟੈਲੈਂਟ ਆਹ ਵੇਖੋ ਸੜਕਾਂ ਤੇ ਰੁਲਣ ਡਿਆ ਆ। ਸੋ ਬਾਬਾ ਜੀ ਨੇ ਬੜੀ ਸੋਹਣੀ ਬਾਈਟ ਦਿੱਤੀ ਆ ਕਿ ਪੰਜਾਬ ਸਰਕਾਰ ਜਿਹੜੇ ਆ ਨਾ ਪੰਜਾਬ ਦੇ ਭਵਿੱਖ ਨੂੰ ਮੁੱਖ ਰੱਖਦੇ ਹੋਏ ਇਹਨਾਂ ਕੰਪਿਊਟਰ ਅਧਿਆਪਕਾਂ ਦੇ ਜਿਹੜੇ ਵਾਅਦੇ ਕੀਤੇ ਆ ਉਹ ਪੂਰੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।